ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰੀ ਫੇਰ ਹੜ੍ਹਾਂ ਦੇ ਮੁੱਦੇ ਤੇ ਸੈਂਟਰ ਦੀ ਬੀਜੇਪੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ। ਸਭ ਤੋਂ ਵੱਡਾ ਸਵਾਲ ਫੰਡਾਂ ਤੇ ਚੱਕਿਆ ਹੈ ਕਿ ਬੀਜੇਪੀ ਦੀ ਕੇਂਦਰ ਸਰਕਾਰ ਮਸ਼ਹੂਰੀਆਂ ਕਰ ਕਰਕੇ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਦਾ ਫਾਇਦਾ ਚੁੱਕ ਰਹੀ ਹੈ, ਹੜ੍ਹਾਂ ਦੇ ਨਾਂ ਤੇ ਫੰਡ ਇਕੱਠਾ ਕਰ ਰਹੀ ਹੈ। ਇਹਨਾਂ ਦੀ ਕਹਿੰਦੇ ਪੰਜਾਬ ਦੇ ਨਾਂ ਤੇ ਪੈਸੇ ਮੰਗਣ ਦੀ ਹਿੰਮਤ ਕਿਵੇਂ ਹੋਈ? ਉਹਨਾਂ ਫਿਰ ਕਿਹਾ ਕਿ ਬੀਜੇਪੀ ਦੀ ਕੇਂਦਰ ਸਰਕਾਰ ਨੇ ਹੜ੍ਹਾਂ ਵਰਗੇ ਨਾਜ਼ੁਕ ਹਾਲਾਤਾਂ ਵਿੱਚ ਪੰਜਾਬ ਨਾਲ ਵਿਤਕਰਾ ਕੀਤਾ, ਰਾਹਤ ਪੈਕੇਜ ਦੇ ਨਾਮ ਤੇ ਕੋਝਾ ਮਜ਼ਾਕ ਕੀਤਾ ਹੈ। ਜਦੋਂ ਕਹਿੰਦੇ ਅਫਗਾਨਿਸਤਾਨ ਦੇ ਵਿੱਚ ਆਫਤ ਆਈ, ਤੁਰੰਤ ਉੱਥੇ ਮਦਦ ਭੇਜ ਦਿੱਤੀ, ਪਰ ਆਪਣੇ ਦੇਸ਼ ਦੇ ਅਹਿਮ ਸੂਬੇ ਪੰਜਾਬ ਨੂੰ ਮੁਸ਼ਕਿਲ ਦੀ ਘੜੀ ਵਿੱਚ ਅਣਗੌਲਿਆਂ ਕਰਕੇ ਬੀਜੇਪੀ ਵਾਲੇ ਕਿਸ ਗੱਲ ਦੀ ਪੰਜਾਬ ਨਾਲ ਦੁਸ਼ਮਣੀ ਕੱਢ ਰਹੇ ਨੇ।
ਇੰਟਰਨੈਸ਼ਨਲ ਹੈ, ਉਹਦਾ ਜਿਹੜਾ ਇੰਡੀਅਨ ਚੈਪਟਰ ਹੈ, ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ, forty-eight deaths, fourteen hundred villages affected, four hundred forty-two lakh acres damaged, ਢਾਈ lakh livestock lost. Punjab needs a hand. Contribute urgently to Prime Minister National Relief Fund. Could you believe that? ਨਹੀਂ, ਮੈਨੂੰ ਦੱਸੋ ਕਿ ਕ- ਕਿਸੇ ਹੋਰ ਸਟੇਟ ਦੇ ਨਾਂ ਤੇ ਮੰਗਿਆ? ਇਹ ਕੌਣ ਹੁੰਦੇ ਨੇ ਪੰਜਾਬ ਦੇ ਨਾਂ ਤੇ ਪੈਸੇ ਮੰਗਣ ਵਾਲੇ? ਸੀਐਮ ਰਿਲੀਫ ਫੰਡ 'ਚ ਭੇਜੋ ਨਾ, ਪੰਜਾਬ ਦੇ ਸੀਐਮ ਰਿਲੀਫ ਫੰਡ 'ਚ। ਪੰਜਾਬ ਦਾ ਇੱਥੇ ਨਾਂ ਵਰਤੀ ਜਾਂਦੇ ਆ ਕਿਸੇ ਹੋਰ ਸਟੇਟ ਦੇ ਨਾਂ- ਤੇ ਨਾਲੇ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਪਏ ਨੇ ਜੀ। ਆਹ ਵੀ ਜਾਖੜ ਸਾਹਿਬ ਸਾਹਿਬ ਜੀ ਨੂੰ ਦਿਖਾ ਦਿਓ ਕਿ ਜੀ ਆ ਤੁਸੀਂ ਮੰਗ ਰਹੇ ਹੋ ਪੈਸੇ, ਤੁਸੀਂ ਐਸਡੀਐਫ ਦਾ ਸਾਤੋਂ ਹਿਸਾਬ ਮੰਗੀ ਜਾਂਦੇ ਹੋ, ਐਸਡੀਆਰਐਫ ਦਾ। ਆ ਆ ਇਹਦਾ ਕੌਣ ਹਿਸਾਬ ਦੇਊ? ਕੀ ਪਤਾ ਕਿੰਨੇ ਪੈਸੇ ਆਉਣਗੇ ਜੀ। ਇਹ ਤਾਂ ਇਹ ਤਾਂ ਆਰਟੀਆਈ ਤੋਂ ਬਾਹਰ ਹੈ, ਇਹ ਤਾਂ ਦਿਖਾਉਂਦੀ ਨਹੀਂ ਵੀ ਕਿੰਨੇ ਆ ਗਏ। ਇਹ ਕੌਣ ਹੈ ਜੀ? ਪ੍ਰਧਾਨ ਮੰਤਰੀ ਸਾਹਿਬ ਇਹ ਸਪਸ਼ਟ ਕਰਨ ਕਿ ਤੁਹਾਡਾ ਜਿਹੜਾ ਰਿਲੀਫ ਫੰਡ ਦਾ ਨਾਂ ਕਿਉਂ ਵਰਤਿਆ ਜਾ ਰਿਹਾ ਜੀ ਔਰ ਪੰਜਾਬ ਦਾ ਨਾਂ ਕਿਉਂ ਵਰਤਿਆ ਜਾ ਰਿਹਾ।
ਇਸ ਦੇ ਨਾਲ ਹੀ ਸੀਐਮ ਮਾਨ ਨੇ ਦਾਅਵਾ ਕੀਤਾ ਕਿ ਪੰਜਾਬ ਸਰਕਾਰ ਹੜ੍ਹ ਪ੍ਰਭਾਵਿਤ ਲੋਕਾਂ ਦੇ ਮੁੜ ਵਸੇਬੇ ਲਈ ਲਗਾਤਾਰ ਕੰਮ ਕਰ ਰਹੀ ਹੈ। ਪਿੰਡਾਂ ਦੇ ਵਿੱਚ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਹੈ। ਆਉਣ ਵਾਲੀ ਫਸਲ ਤੋਂ ਪਹਿਲਾਂ ਪਹਿਲਾਂ ਕਹਿੰਦੇ ਅਸੀਂ ਖੇਤਾਂ ਨੂੰ ਵੀ ਖੇਤੀਯੋਗ ਬਣਾ ਦਿਆਂਗੇ। ਪਿੰਡ-ਪਿੰਡ ਮੈਡੀਕਲ ਕੈਂਪ ਲਾਏ ਜਾ ਰਹੇ ਨੇ, ਪਸ਼ੂਆਂ ਦਾ ਟੀਕਾਕਰਨ ਵੀ ਸ਼ੁਰੂ ਹੋ ਗਿਆ।
ਕੱਲ ਤੋਂ ਸਫਾਈ ਦਾ ਕੰਮ ਚੱਲ ਪਿਆ ਪਿੰਡਾਂ 'ਚ, ਜੇਸੀਬੀ ਵੀ ਪਹੁੰਚ ਰਹੀਆਂ, ਮੈਡੀਕਲ ਕੈਂਪ ਵੀ ਸਤਾਰਾਂ ਸੌ ਪਿੰਡਾਂ 'ਚ ਸ਼ੁਰੂ ਹੋ ਗਏ, ਬਾਈ ਬਾਈ ਸੌ ਪਿੰਡਾਂ ਦੇ ਵਿੱਚੋਂ ਕੁਝ ਕੁਝ ਪਿੰਡ ਜਿਹੜੇ ਅਟੈਚ ਵੀ ਨੇ, ਵੀ ਤਿੰਨ ਤਿੰਨ ਪਿੰਡਾਂ ਦਾ ਇਕੱਠਾ ਵੀ ਹੈ। ਸੋ ਪਸ਼ੂਆਂ ਦਾ ਟੀਕਾਕਰਨ ਵੀ ਸ਼ੁਰੂ ਹੋ ਗਿਆ ਤੇ ਅਸੀਂ ਅਗਲੀ ਫਸਲ ਤੋਂ ਪਹਿਲਾਂ ਪਹਿਲਾਂ ਬਿਲਕੁਲ ਕਲੀਅਰ ਕਰਕੇ ਦੇਵਾਂਗੇ ਫੀਲਡ ਜਿਹੜਾ, ਤਾਂ ਕਿ ਕਣਕ ਬੀਜਣ ਤੋਂ ਪਹਿਲਾਂ ਪਹਿਲਾਂ ਸਾਨੂੰ ਜਿਹੜਾ ਉਹ ਬਿਲਕੁਲ ਖੇਤ ਤਿਆਰ ਮਿਲਣ। ਤੇ ਕੱਲ ਤੋਂ ਸਰਕਾਰੀ ਖਰੀਦ ਵੀ ਸ਼ੁਰੂ ਹੋ ਗਈ, ਕੱਲ ਤੋਂ ਹੋ ਜਾਊਗੀ ਤੇ ਮੈਂ ਮੰਡੀਆਂ ਜਾ ਕੇ ਆਉਂਗਾ ਜਿੱਥੇ ਜਿ- ਜਿਹੜੇ ਜ਼ੋਨ 'ਚ ਪਹਿਲਾਂ ਆ ਗਈਆਂ ਫਸਲਾਂ, ਤਾਂ ਕਿ ਕੋਈ ਉੱਥੇ ਕੋਈ ਅਹ, ਕੋਈ ਮੋਇਸਚਰ ਦੇ ਨਾਂ ਤੇ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਨਾਂ ਤੇ ਕੋਈ ਬਲੈਕਮੇਲਿੰਗ ਜਾਂ ਕੋਈ ਕੱਟ ਨਾ ਲੱਗੇ ਕੋਈ।
ਦੂਜੇ ਪਾਸੇ ਹੜ੍ਹਾਂ ਦੇ ਇਹਨਾਂ ਹਾਲਾਤਾਂ ਦਰਮਿਆਨ ਬੀਜੇਪੀ ਵੀ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੀ ਹੈ। ਹੜ੍ਹ ਪ੍ਰਭਾਵਿਤ ਖੇਤਰਾਂ 'ਚੋਂ ਪਾਣੀ ਘਟਣ ਤੋਂ ਬਾਅਦ ਐਸਡੀਆਰਐਫ ਦੇ ਬਾਰਾਂ ਹਜ਼ਾਰ ਕਰੋੜ ਦੇ ਫੰਡਾਂ ਨੂੰ ਲੈ ਕੇ ਕੇਂਦਰ ਤੇ ਸੂਬਾ ਸਰਕਾਰਾਂ ਆਹਮੋ ਸਾਹਮਣੇ ਹੋਈਆਂ ਪਈਆਂ ਨੇ ਤੇ ਇਸੇ ਮਸਲੇ ਤੇ ਬੀਜੇਪੀ ਨੇ ਕੱਲ੍ਹ ਪੂਰੇ ਸੂਬੇ ਦੇ ਵਿੱਚ ਮਾਨ ਸਰਕਾਰ ਖਿਲਾਫ ਮੁਜ਼ਾਹਰੇ ਕੀਤੇ, ਬਾਰਾਂ ਹਜ਼ਾਰ ਕਰੋੜ ਰੁਪਏ ਦੇ ਫੰਡ ਖੁਰਦ-ਬੁਰਦ ਕਰਨ ਦਾ ਦੋਸ਼ ਲਾਇਆ ਤੇ ਫੰਡਾਂ ਦਾ ਹਿਸਾਬ ਨਾ ਦੇਣ ਤੱਕ ਮੁਜ਼ਾਹਰੇ ਕਰਨ ਦਾ ਐਲਾਨ ਵੀ ਕੀਤਾ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਚੇਤਾਵਨੀ ਦਿੱਤੀ ਕਿ ਜੇ ਹੜ੍ਹ ਪੀੜਤਾਂ ਦੀ ਮਦਦ ਇਮਾਨਦਾਰੀ ਨਾਲ ਉਹਨਾਂ ਤੱਕ ਨਾ ਪਹੁੰਚਾਈ ਗਈ ਤਾਂ ਬੀਜੇਪੀ ਵੱਡਾ ਅੰਦੋਲਨ ਸ਼ੁਰੂ ਕਰੇਗੀ। ਇਹਨਾਂ ਹੜ੍ਹਾਂ ਦੇ ਵਿੱਚ ਪੰਜਾਬੀਆਂ ਦਾ ਜਾਨ ਮਾਲ ਦਾ ਵੱਡਾ ਨੁਕਸਾਨ ਹੋਇਆ ਹੈ। ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਲੋਕਾਂ ਦੇ ਮੂਹਰੇ ਹੁਣ ਵੱਡੀਆਂ ਮੁਸੀਬਤਾਂ ਮੂੰਹ ਅੱਡ ਕੇ ਖੜੀਆਂ ਹਨ, ਜਿਸ ਦੇ ਵਿੱਚ ਲੋਕਾਂ ਦੀਆਂ ਜਾਨਾਂ ਦਾ ਵੀ ਨੁਕਸਾਨ ਹੋ ਰਿਹਾ ਹੈ। ਘਰ, ਆਸ਼ੀਆਨੇ, ਖੇਤ ਤਾਂ ਸਾਰੇ ਬਰਬਾਦ ਹੋ ਹੀ ਗਏ ਨੇ ਤੇ ਜਦੋਂ ਬਿਮਾਰੀਆਂ ਜਾਂ ਹੋਰ ਕਾਰਨਾਂ ਕਰਕੇ ਲੋਕਾਂ ਦੀ ਜਾਨ ਜਾਣ ਲੱਗ ਪਵੇ ਤਾਂ ਉਹ ਸਭ ਤੋਂ ਵੱਧ ਦੁਖਦਾਈ ਹੁੰਦਾ ਹੈ। ਫਿਰੋਜ਼ਪੁਰ ਤੋਂ ਖਬਰ ਮਿਲੀ ਹੈ, ਜਿੱਥੇ ਪਿੰਡ ਪੱਲਾ ਮੇਘਾ ਦੇ ਵਿੱਚ ਪੰਜ ਸਾਲ ਦੀ ਬੱਚੀ ਏਕਨੂਰ ਕੌਰ ਦੀ ਜ਼ਹਿਰੀਲੇ ਸੱਪ ਦੇ ਡੱਸਣ ਕਾਰਨ ਜਾਨ ਚਲੀ ਗਈ ਹੈ। ਦਰਅਸਲ ਹੜ੍ਹਾਂ ਦੇ ਪਾਣੀ ਕਰਕੇ ਜ਼ਹਿਰੀਲੇ ਕੀੜੇ ਤੇ ਸੱਪ ਘਰਾਂ ਤੱਕ ਪਹੁੰਚ ਰਹੇ ਹਨ। ਇਹ ਲੋਕਾਂ ਦੇ ਲਈ ਇੱਕ ਵੱਡਾ ਖਤਰਾ ਹੈ। ਜਾਨ ਗਵਾਉਣ ਵਾਲੀ ਬੱਚੀ ਦੇ ਪਿਤਾ ਗੁਰਚਰਨ ਸਿੰਘ ਤੇ ਮਾਤਾ ਰਮਨਦੀਪ ਨੇ ਦੱਸਿਆ ਕਿ ਉਹ ਰਹਿਣ ਵਾਲੇ ਤਾਂ ਮੁਕਤਸਰ ਸਾਹਿਬ ਦੇ ਹਨ। ਕੁਝ ਦਿਨ ਪਹਿਲਾਂ ਹੀ ਰਿਸ਼ਤੇਦਾਰੀ 'ਚ ਪੱਲਾ ਮੇਘਾ ਗਏ ਸੀ। ਉਸ ਦਰਮਿਆਨ ਉੱਥੇ ਹੜ੍ਹ ਆ ਗਏ ਤੇ ਬੱਚੀ ਦੀ ਦਰਦਨਾਕ ਤਰੀਕੇ ਨਾਲ ਸੱਪ ਦੇ ਡੱਸਣ ਕਰਕੇ ਜਾਨ ਚਲੀ ਗਈ। ਉਧਰ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਲੋਕਾਂ ਨੂੰ ਇਸ ਸਮੱਸਿਆ ਤੋਂ ਨਿਜਾਤ ਦਿਵਾਉਣ ਦੇ ਲਈ ਲਗਾਤਾਰ ਕੰਮ ਕਰ ਰਹੇ ਹਾਂ। ਪੰਜਾਬ ਦੇ ਮਾਲ ਮੁੜ ਵਸੇਬਾ ਤੇ ਆਫਤ ਪ੍ਰਬੰਧਨ ਮੰਤਰੀ hardeep singh mundian ਨੇ ਦਾਅਵਾ ਕੀਤਾ ਕਿ ਸੂਬੇ ਵਿੱਚ ਰਾਹਤ, ਸਾਫ਼ ਸਫਾਈ ਤੇ ਮੁੜ ਵਸੇਬੇ ਲਈ ਕੰਮ ਲਗਾਤਾਰ ਕੀਤੇ ਜਾ ਰਹੇ ਹਨ। ਰਾਹਤ ਕੈਂਪਾਂ 'ਚ ਰਹਿ ਰਹੇ ਲੋਕਾਂ ਦੀ ਗਿਣਤੀ ਵੀ ਲਗਾਤਾਰ ਘਟਦੀ ਜਾ ਰਹੀ ਹੈ। ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਝੋਨੇ ਦੀ ਫਸਲ ਵੀ ਚੀਨੀ ਵਾਇਰਸ ਦੀ ਲਪੇਟ ਵਿੱਚ ਆਉਣ ਲੱਗੀ ਹੈ। ਇਸ ਵਾਇਰਸ ਨੇ ਪੱਕੀ ਪਕਾਈ ਫਸਲ ਨੂੰ ਬਰਬਾਦ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਨੇ ਸੂਬੇ ਦੇ ਸੱਤ ਜ਼ਿਲ੍ਹਿਆਂ ਵਿੱਚ ਮਾਰ ਮਾਰੀ ਹੈ। ਰੂਪਨਗਰ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਹਾਲੀ, ਮਾਨਸਾ, ਸੰਗਰੂਰ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਇਸ ਵਾਇਰਸ ਦਾ ਵਾਇਰਸ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਇਹਨਾਂ ਜ਼ਿਲ੍ਹਿਆਂ ਵਿੱਚ ਕਿਸਾਨਾਂ ਦੀ ਤਕਰੀਬਨ ਨੌਂ ਹਜ਼ਾਰ ਹੈਕਟੇਅਰ ਰਕਬੇ ਵਿਚਲੀ ਝੋਨੇ ਦੀ ਫਸਲ ਬਰਬਾਦ ਹੋ ਚੁੱਕੀ ਹੈ। ਖੇਤੀਬਾੜੀ ਵਿਭਾਗ ਦੇ ਨਾਲ-ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਿਰ ਇਹਨਾਂ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਹਨ ਤੇ ਵਾਇਰਸ ਵਾਇਰਸ ਨਾਲ ਨਜਿੱਠਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਸ ਦਰਮਿਆਨ ਲੋਕਾਂ ਦੀ ਮਦਦ ਦਾ ਦੌਰ ਵੀ ਜਾਰੀ ਹੈ। ਸਮਾਜ ਸੇਵੀ ਜਥੇਬੰਦੀਆਂ ਹੁਣ ਹੜ੍ਹ ਮਾਰੇ ਲੋਕਾਂ ਦੇ ਮੁੜ ਵਸੇਬੇ ਦੇ ਲਈ ਆਪੋ ਆਪਣੇ ਪੱਧਰ ਤੇ ਵੱਖ-ਵੱਖ ਤਰ੍ਹਾਂ ਦੇ ਯਤਨ ਕਰ ਰਹੀਆਂ ਹਨ। ਲੁਧਿਆਣਾ ਜ਼ਿਲ੍ਹੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਅਧਿਆਪਕਾਂ ਤੇ ਸਟਾਫ ਨੇ ਸਮੂਹਿਕ ਤੌਰ ਤੇ ਪੰਜਾਬ ਮੁੱਖ ਮੰਤਰੀ ਹੜ੍ਹ ਰਾਹਤ ਫੰਡ ਦੇ ਵਿੱਚ ਇਕੱਤੀ ਲੱਖ ਤਰਵੰਜਾ ਹਜ਼ਾਰ ਰੁਪਏ ਦਾ ਯੋਗਦਾਨ ਪਾਇਆ ਹੈ। ਕੇਂਦਰੀ ਮੰਤਰੀਆਂ ਦਾ ਵੀ ਪੰਜਾਬ ਦੇ ਵਿੱਚ ਆਉਣਾ ਜਾਣਾ ਚੱਲ ਹੀ ਰਿਹਾ ਹੈ। ਕੇਂਦਰੀ ਮੰਤਰੀ ਐਸ ਪੀ ਸਿੰਘ ਬਘੇਲ ਦੋ ਦਿਨਾਂ ਦੌਰੇ ਤੇ ਕੱਲ੍ਹ ਪੰਜਾਬ ਪਹੁੰਚੇ ਹਨ। ਇਸ ਤੋਂ ਇਲਾਵਾ ਕੇਂਦਰੀ ਸੰਚਾਰ ਤੇ ਪੇਂਡੂ ਵਿਕਾਸ ਰਾਜ ਮੰਤਰੀ ਡਾਕਟਰ ਪੇਮਾਸਾਨੀ ਚੰਦਰ ਸ਼ੇਖਰ ਵੀ ਪੰਜਾਬ ਦਾ ਦੌਰਾ ਕਰਨ ਪਹੁੰਚੇ ਹੋਏ ਹਨ।